ਪੋਸਟ ਨਹੀਂ, ਇੱਕ Punjab ਦੀ ਸੱਚਾਈ ਹੈ ਕਿ ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਜਿਹੜੀ Punjab ਸੀ, ਅੱਜ ਉਹ ਗੈਂਗਲੈਂਡ ਬਣ ਗਿਆ।
ਜੀ ਜੀ
ਜਿੱਥੇ ਲੰਗਰ ਪ੍ਰਥਾ ਸੀ, ਜਿੱਥੇ ਜਿਹੜੀ ਮਹਾਨ ਵਿਰਾਸਤ ਹੈ Punjab ਦੀ, Punjab, Punjabi, ਪੰਜਾਬੀਅਤ ਜਿਹੜੀ ਹੈ ਉਹ ਆਪਣੇ ਮਹਾਨ ਵਿਰਸੇ ਕਰਕੇ ਜਾਣੇ ਜਾਂਦੇ ਸੀ।
ਜੀ ਜੀ
ਅੱਜ ਦੇਸ਼ ਔਰ ਦੁਨੀਆ 'ਚ ਇੱਕ ਹੀ ਚਰਚਾ ਹੈ ਕਿ Punjab 'ਚ ਬਹੁਤ ਨਸ਼ਾ ਹੈ। ਯੂਪੀ ਉਹ ਸਟੇਟ ਸੀ, ਯੂਪੀ ਬਿਹਾਰ, ਕਿ ਪਹਿਲਾਂ Punjab ਨੂੰ ਕਿਹਾ ਜਾਂਦਾ ਸੀ, Punjab ਦੇ ਅੰਦਰ ਅਕਸਰ ਇੱਕ ਚਰਚਾ ਰਹਿੰਦੀ ਸੀ ਕਿ Punjab ਨੂੰ ਯੂਪੀ ਬਿਹਾਰ ਨਾ ਬਣਾ ਦਿਓ।
ਜੀ ਜੀ ਜੀ
ਅੱਜ Punjab ਦੇ ਅੰਦਰ ਇਹ ਚਰਚਾ ਹੈ ਕਿ Punjab ਨੂੰ ਮੁੱਖ ਮੰਤਰੀ ਜਿਹੜਾ ਹੈ ਉਹ ਯੋਗੀ ਆਦਿੱਤਿਆਨਾਥ ਜੀ ਵਰਗਾ ਚਾਹੀਦਾ।
ਜੀ
ਰੰਗਪੁਰੀ ਜੀ, ਤੁਸੀਂ ਬਹੁਤ ਪੁਰਾਣੇ ਹੋ, ਅਸੀਂ ਬਹੁਤ ਛੋਟੇ ਹਾਂ ਤੁਹਾਡੇ ਤੋਂ। ਤੁਸੀਂ ਦੇਖੋ, ਕਦੀ ਇਹੋ ਜਿਹਾ ਦੌਰ, ਮੈਂ ਇਹ ਨਹੀਂ ਕਹਿੰਦਾ ਸਰਕਾਰਾਂ ਤੋਂ ਉੱਪਰ ਉੱਠ ਕੇ ਕਹਿੰਦਾ, ਇਹੋ ਜਿਹਾ ਦੌਰ ਸੁਣਿਆ ਸੀ ਤੁਸੀਂ?
ਜੀ
ਸਾਡੀ ਗਠਬੰਧਨ ਦੀ ਸਰਕਾਰ ਸੀ, ਉਹ ਗਈ ਨੂੰ ਵੀ ਸੱਤ ਸਾਲ ਹੋ ਗਏ, ਅੱਜ ਅੱਠ ਸਾਲ ਹੋ ਗਏ।
ਜੀ
ਇਹਨਾਂ ਅੱਠ ਸਾਲਾਂ 'ਚ ਡੈਥ ਰੇਟ ਵੀ ਵਧਿਆ, ਡਰੱਗ ਦੀ ਐਡਿਕਸ਼ਨ ਵੀ ਵਧੀ, ਡਰੱਗ ਦੀ ਸਰਪਲਸ ਸਪਲਾਈ ਉਹ ਵੀ ਵਧੀ, ਤੇ Punjab ਦੇ ਅੰਦਰ ਲੋਕਾਂ 'ਚ ਖੌਫ ਹੈ, ਯੂਪੀ ਦੇ ਵਿੱਚ ਗੁੰਡਿਆਂ 'ਚ ਖੌਫ ਹੈ।
ਜੀ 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 ਜੀ
Punjab ਦੇ ਅੰਦਰ ਗੈਂਗਸਟਰ ਹੋਏ ਕੋਈ, ਇਹ ਜਿਹੜਾ ਕਲਚਰ ਵੱਧ ਰਿਹਾ ਹੈ, ਇਸ ਸੱਪ ਨੇ ਸਾਨੂੰ ਵੀ ਡੰਗਣਾ, ਤੁਹਾਨੂੰ ਵੀ ਡੰਗਣਾ।
ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ Punjab ਦੀ ਗੱਲ ਕਰੀਏ ਤੇ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਰੋਜ਼ ਕਿਤੇ ਨਾ ਕਿਤੇ ਗੈਂਗਵਾਰ ਹੁੰਦੀ ਹੈ। ਇਸੇ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਅਸ਼ੋਕ ਸਰੀਨ ਹਿੱਕੀ ਜੀ ਨੇ ਇੱਕ ਪੋਸਟ ਪਾਈ ਹੈ ਸੋਸ਼ਲ ਮੀਡੀਆ ਤੇ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਪੋਸਟ ਕੀ ਪਾਈ ਹੈ। ਤੁਸੀਂ ਜਿਹੜੀ ਪੋਸਟ ਪਾਈ, ਕੀ ਪਾਈ ਹਿੱਕੀ ਜੀ?
ਪੋਸਟ ਨਹੀਂ, ਇੱਕ Punjab ਦੀ ਸੱਚਾਈ ਹੈ ਕਿ ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਜਿਹੜੀ Punjab ਸੀ, ਅੱਜ ਉਹ ਗੈਂਗਲੈਂਡ ਬਣ ਗਿਆ।
ਜੀ ਜੀ
ਅੱਜ ਇੱਥੇ ਲੋਕ ਆਪਣੇ ਆਪ ਨੂੰ ਵਪਾਰੀ ਹੋਏ, ਦੁਕਾਨਦਾਰ ਹੋਵੇ, ਫੈਕਟਰੀ ਮਾਲਕ ਹੋਵੇ, ਕਿਸੇ ਵੀ ਸਤਰ ਦਾ ਕੋਈ ਬੰਦਾ ਹੈ, ਚਾਹੇ ਕੋਈ ਉਹ ਨੌਕਰੀ ਪੇਸ਼ਾ ਬੰਦਾ, ਕੋਈ ਵੀ ਅੱਜ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝ ਰਿਹਾ। ਅੱਜ ਉਹ ਆਪਣੇ ਆਪ ਨੂੰ ਅਸੁਰੱਖਿਅਤ ਸਮਝ ਰਿਹਾ, ਪਤਾ ਨਹੀਂ ਕਦੋਂ ਗੋਲੀ ਵੱਜ ਜਾਣੀ ਹੈ, ਕਦੋਂ ਫਿਰੌਤੀ ਲਈ ਫੋਨ ਆਏ ਨਾ, ਜੇ ਨਾ ਫਿਰੌਤੀ ਦਿੱਤੀ ਤੇ ਕਦੋਂ ਕਤਲ ਹੋ ਜਾਣਾ ਹੈ।
ਜੀ।
ਔਰ ਦੂਜੇ ਪਾਸੇ ਨਸ਼ਾ ਜਿਹੜਾ ਜਿੱਥੇ ਲੰਗਰ ਪ੍ਰਥਾ ਸੀ, ਜਿੱਥੇ ਜਿਹੜੀ ਮਹਾਨ ਵਿਰਾਸਤ ਹੈ Punjab ਦੀ, Punjab, Punjabi, ਪੰਜਾਬੀਅਤ ਜਿਹੜੀ ਹੈ ਉਹ ਆਪਣੇ ਮਹਾਨ ਵਿਰਸੇ ਕਰਕੇ ਜਾਣੇ ਜਾਂਦੇ ਸੀ।
ਜੀ ਜੀ ਜੀ
ਅੱਜ ਦੇਸ਼ ਔਰ ਦੁਨੀਆ 'ਚ ਇੱਕ ਹੀ ਚਰਚਾ ਹੈ ਕਿ Punjab 'ਚ ਬਹੁਤ ਨਸ਼ਾ ਹੈ। ਔਰ Punjabi ਜਿਹੜੇ ਹੈ, ਜਿਹੜੇ ਸ਼ੂਰਵੀਰ Punjabi ਸੀਗੇ, ਉਹਨਾਂ ਦੀ ਪਹਿਚਾਣ ਨੂੰ ਕਿਤੇ ਨਾ ਕਿਤੇ ਸਰਕਾਰ ਦੀ, ਮੈਂ ਸਮਝਦਾ Punjab ਦੀ ਜਿਹੜੀ ਕਾਰਗੁਜ਼ਾਰੀ, ਉਹਦੇ ਕਰਕੇ ਦਾਗ ਲੱਗ ਰਿਹਾ, ਜਿਹੜਾ ਕਿ ਕੋਈ ਵੀ Punjabi, ਇਹ ਰਾਜਨੀਤੀ ਤੋਂ ਉੱਠ ਕੇ ਕਹਿਣਾ ਹੈ, ਕੋਈ ਵੀ Punjabi ਹੋਏਗਾ ਜਿਹੜਾ ਇਹ ਦਾਗ ਨੂੰ ਜਿਹੜਾ ਦੇਖ ਕੇ ਆਪਣੇ ਮਨ ਨੂੰ ਕਰੇਤ ਨਹੀਂ ਰਿਹਾ, ਮਨ ਦੁਖੀ ਨਹੀਂ ਹੋ ਰਿਹਾ, ਔਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ ਜਿਹੜੇ ਇਸ ਮੌਜੂਦਾ ਹਾਲਾਤਾਂ ਨੂੰ ਲੈ ਕੇ ਚਿੰਤਿਤ ਨਹੀਂ ਹੈ।
ਜੀ। ਪਹਿਲਾਂ ਮੈਂ ਤੁਹਾਡੀ ਪੋਸਟ ਦੀ ਗੱਲ ਕਰਦਾ, ਮੈਂ ਪੋਸਟ ਦੇਖ ਰਿਹਾ ਸੀ, ਇਹਦੇ ਵਿੱਚ ਤੁਸੀਂ ਇੱਕ ਤਾਂ ਇਹਦੇ ਲਿਖਿਆ ਗੋਲੀਆਂ ਚਲਾਣੇ ਵਾਲੇ ਨੂੰ, ਇਹਦੇ ਚ ਨਾਲ ਤੁਸੀਂ ਨਾ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਜੀ ਦੀ ਫੋਟੋ ਪਾਈ ਹੈ, ਉੱਥੋਂ ਦਾ ਤੁਸੀਂ ਕੀ ਜ਼ਿਕਰ ਕਰਨਾ ਚਾਹੁੰਦੇ ਹੋ?
ਦੇਖੋ, ਯੂਪੀ ਉਹ ਸਟੇਟ ਸੀ, ਯੂਪੀ ਬਿਹਾਰ ਕਿ ਪਹਿਲਾਂ Punjab ਨੂੰ ਕਿਹਾ ਜਾਂਦਾ ਸੀ, Punjab ਦੇ ਅੰਦਰ ਅਕਸਰ ਇੱਕ ਚਰਚਾ ਰਹਿੰਦੀ ਸੀ ਕਿ Punjab ਨੂੰ ਯੂਪੀ ਬਿਹਾਰ ਨਾ ਬਣਾ ਦਿਓ।
ਜੀ, ਜੀ ਜੀ।
ਅੱਜ Punjab ਦੇ ਅੰਦਰ ਇਹ ਚਰਚਾ ਹੈ ਕਿ Punjab ਨੂੰ ਮੁੱਖ ਮੰਤਰੀ ਜਿਹੜਾ ਹੈ ਉਹ ਯੋਗੀ ਆਦਿੱਤਿਆਨਾਥ ਜੀ ਵਰਗਾ ਚਾਹੀਦਾ।
ਜੀ ਜੀ
ਪਹਿਲਾਂ Punjab 'ਚ ਨਹੀਂ ਸੁਣਦੇ ਸੀ, ਯੂਪੀ ਬਿਹਾਰ ਦਾ ਸੁਣਦੇ ਸੀ ਕਿ ਫਿਰੌਤੀ ਹੋ ਗਈ, ਕਿਡਨੈਪਿੰਗ ਹੋ ਗਈ, ਗੋਲੀ ਮਾਰਤੀ, ਰੰਗਦਾਰੀ ਵਸੂਲੀ ਜਾ ਰਹੀ ਹੈ।
ਜੀ
ਇਹੋ ਜਿਹੀਆਂ ਜਿਹੜੀਆਂ ਸੀਰੀਅਸ ਕ੍ਰਾਈਮ ਜਿਹੜੇ ਜ਼ਬਰਦਸਤੀ ਜਿਨ੍ਹਾਂ ਨੂੰ ਕਿਹਾ ਜਾਂਦਾ ਕੀਤੀ ਜਾਂਦੀ ਸੀ, ਤੇ ਉਹ ਯੂਪੀ 'ਚ ਕੀਤੀ ਜਾਂਦੀ ਸੀ।
ਜੀ
ਤੇ ਅੱਜ ਯੂਪੀ ਬਿਹਾਰ ਜਿਹੜਾ ਮੁਕਤ ਹੋ ਗਿਆ। ਅੱਜ ਤੁਸੀਂ ਦੇਖੋ ਕਿ ਜਿਸ ਯੂਪੀ ਦੇ ਅੰਦਰ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਲੋਕ ਜਾਂਦੇ ਨਹੀਂ ਸੀ, ਚੌਵੀ ਘੰਟੇ ਉੱਥੇ ਦੀਆਂ ਸੜਕਾਂ ਪਾਰ ਕਰਦੇ ਆ, ਉੱਥੇ ਚੌਵੀ ਘੰਟੇ ਟ੍ਰੈਫਿਕ ਚੱਲਦਾ।
ਜੀ ਜੀ
ਅੱਜ ਉੱਥੇ ਗੁੰਡੇ ਜਿਹੜੇ ਆ ਜਿਹੜੇ ਗੁੰਡੇ ਆ ਉਹ ਯੂਪੀ ਛੱਡ ਕੇ ਭੱਜ ਗਏ।
ਜੀ ਜੀ।
ਔਰ ਇਹ ਜਿਹਾ ਜ਼ੀਰੋ ਟੋਲਰੈਂਸ ਗੁੰਡਾਗਰਦੀ ਦੇ ਉੱਤੇ ਆਈ। ਅੱਜ ਵਪਾਰੀ ਆਪਣੇ ਆਪ ਨੂੰ ਮਹਿਫੂਜ਼ ਸਮਝ ਰਿਹਾ। ਉਹਦਾ ਉਦਾਹਰਨ ਕੀ ਹੋਈ, ਉਹਦਾ ਫਾਇਦਾ ਕੀ ਹੋਇਆ, ਲਾਹਾ ਕੀ ਹੋਇਆ?
ਜੀ।
ਅੱਜ Punjab ਦੇ ਇੰਡਸਟਰੀ ਇੰਡਸਟਰੀਲਿਸਟ ਜਿਹੜੇ ਆ ਉਹ ਯੂਪੀ ਦੇ ਮੁੱਖ ਮੰਤਰੀ ਨੂੰ ਜਾ ਕੇ ਮਿਲਦੇ ਆ ਕਿ ਅਸੀਂ ਇੱਥੇ ਇੰਡਸਟਰੀ ਲਾਉਣਾ ਚਾਹੁੰਦੇ ਆ।
ਜੀ।
That means ਕਿ ਉਹਨਾਂ ਨੂੰ ਇੱਥੇ ਅਸੁਰੱਖਿਆ ਹੈ, ਉੱਥੇ ਸੁਰੱਖਿਆ ਨਜ਼ਰ ਆਉਂਦੀ ਹੈ। ਅੱਜ ਉੱਥੇ ਜਿਹੜੇ ਗੁੰਡੇ, ਉੱਥੇ ਦੇ ਮੁੱਖ ਮੰਤਰੀ ਜੀ ਨੇ ਕਿਹਾ ਸੀ ਕਿ ਜਿਹੜਾ ਗੁੰਡਾ ਜਾਂ ਤਾਂ ਗੁੰਡਾਈ ਛੱਡ ਦੇ ਜਾਂ ਯੂਪੀ ਛੱਡ ਦੇ, ਤੇ ਜਿਹਨੇ ਗੁੰਡਾਈ ਨਹੀਂ ਛੱਡੀ ਤੇ ਉਹ ਕੋਲੋਂ ਗੁੰਡਾਈ ਛਡਾਈ ਜਾ ਰਹੀ ਹੈ।
ਜੀ ਜੀ ਪਰ ਜੀ
ਔਰ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਗੁੰਡੇ ਨੇ ਪੁਲਿਸ ਮੁਲਾਜ਼ਮ ਮਾਰ ਦਿੱਤੇ ਸੀ।
ਜੀ ਤੇ ਉਹ ਤਾਂ ਅੰਮ੍ਰਿਤਸਰ ਚ ਵੀ ਦੇ ਵਿੱਚ ਮਾਰੇ ਸੀ, ਜੋ ਤੁਹਾਡੀ ਸਰਕਾਰ ਸੀ ਅੰਮ੍ਰਿਤਸਰ ਦੇ ਵਿੱਚ ਹੀ ਮਾਰਿਆ ਸੀ।
ਤੇ ਉਹਨੂੰ
ਈਵਨ ਭਗਵੰਤ ਮਾਨ ਜੀ ਨੇ ਜਦੋਂ ਇੱਕ ਮਜੀਠੀਏ ਵਾਲਾ ਹੋਇਆ, ਉਸ ਤੋਂ ਬਾਅਦ ਬਿਆਨ ਦਿੱਤਾ ਹੈ ਕਿ ਸ਼ਰੇਆਮ ਪੁਲਿਸ ਵਾਲੇ ਨੂੰ ਜਦੋਂ ਆਪਣੀ ਬੇਟੀ ਨੂੰ ਰੋਕਣ ਲਈ ਪਿੱਠ ਦੇ ਕਿੱਦਾਂ ਛਾਤੀ ਦੇ ਉੱਤੇ ਗੋਲੀ ਰੱਖ ਕੇ ਮਾਰੀ ਹੈ, ਪੈਰ ਰੱਖ ਕੇ ਗੋਲੀ ਮਾਰੀ, ਉਦੋਂ ਵੀ ਤਾਂ ਇੱਥੇ ਹੀ ਸੀਗਾ।
ਦੇਖੋ, ਜਦੋਂ ਉਹਨੇ ਮਾਰੀ ਉਹਨੂੰ ਫੜਿਆ ਗਿਆ।
ਜੀ।
ਨਿਰੰਤਰ ਘਟਨਾਵਾਂ, ਮੈਂ ਇਹ ਨਹੀਂ ਕਹਿੰਦਾ ਕੀ ਕਰ ਕਿ ਦੇਖੋ ਕਿਹੜੀਆਂ, ਤੁਸੀਂ ਇਹ ਦੇਖੋ, ਅਸ਼ਨਾਜ਼ ਭੱਟੀ ਨੇ ਪਾਕਿਸਤਾਨ 'ਚ ਬੈਠ ਕੇ ਇੱਕ ਐਨ ਆਰ ਆਈ ਮਾਂ ਪਿਓ ਨੂੰ ਉਹਦੇ ਘਰ ਦੇ ਬਾਹਰ ਕਿੱਦਾਂ ਗੋਲੀਆਂ ਚੱਲ ਰਹੀਆਂ।
ਜੀ ਫੜੇ ਤਾਂ ਜਲੰਧਰ 'ਚ ਵੀ ਜਾ ਰਹੇ ਨੇ, Punjab 'ਚ ਵੀ ਜਾ ਰਹੇ ਨੇ ਗੈਂਗਸਟਰ। ਜੀ
ਰੰਗਪੁਰੀ ਜੀ, ਤੁਸੀਂ ਬਹੁਤ ਪੁਰਾਣੇ ਹੋ, ਅਸੀਂ ਬਹੁਤ ਛੋਟੇ ਹਾਂ ਤੁਹਾਡੇ ਤੋਂ। ਤੁਸੀਂ ਦੇਖੋ ਕਦੀ ਇਹ ਜਿਹਾ ਦੌਰ, ਮੈਂ ਇਹ ਨਹੀਂ ਕਹਿੰਦਾ ਸਰਕਾਰਾਂ ਤੋਂ ਉੱਪਰ ਉੱਠ ਕੇ ਕਹਿੰਦਾ, ਇਹੋ ਜਿਹਾ ਦੌਰ ਸੁਣਿਆ ਸੀ ਤੁਸੀਂ?
ਜੀ
ਅੱਜ ਤੁਸੀਂ ਟਿੰਮੀ ਚਾਵਲਾ ਇੱਥੇ ਸੀਗਾ ਨਕੋਦਰ, ਉਹਦੇ ਸਰੇਆਮ ਗੋਲੀਆਂ ਮਾਰੀਆਂ, ਇੱਥੇ ਘਰ ਦੇ ਬਾਹਰ ਗੋਲੀਆਂ, ਹਰ ਰੋਜ਼ ਗੋਲੀ ਚੱਲ ਰਹੀ ਹੈ।
ਨਕੋਦਰ ਦੇ ਵਿੱਚ। ਨਹੀਂ, ਪਰ ਜਦੋਂ ਤੁਹਾਡੀ ਸਰਕਾਰ ਸੀ, ਗਠਬੰਧਨ ਸੀ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ, ਉਸ ਤੋਂ ਉਦੋਂ ਵੀ ਤਾਂ ਹੋ ਸਕਦਾ ਸੀ।
ਸਾਡੀ ਸਰਕਾਰ ਦੇ ਵਿੱਚ ਤੁਸੀਂ ਇਹ ਦੱਸੋ, ਕਦੀ ਤੁਹਾਨੂੰ ਇਹੋ ਜਿਹੀਆਂ ਕ੍ਰਾਈਮ ਆਇਆ ਸੀਗਾ ਕਿ ਫਰੌਤੀ ਦੇ ਲਈ ਫੋਨ ਆ ਗਿਆ?
ਉਦੋਂ ਕਿਹੜਾ? ਜੀ
ਵਪਾਰੀ ਕਦੀ Punjab ਛੱਡ ਕੇ ਗਏ ਸੀ?
ਜੀ
ਇਹ ਜਿਹਾ ਮੈਂ ਇਹ ਨਹੀਂ ਕਹਿੰਦਾ ਨਸ਼ਾ, ਨਸ਼ੇ ਨੂੰ ਵੀ ਜੋੜ ਲਓ। ਅੱਜ ਭਗਵੰਤ ਮਾਨ ਜੀ ਕਹਿ ਰਹੇ ਨਸ਼ਾ, ਮੈਂ ਇਹ ਨਹੀਂ ਕਹਿੰਦਾ ਨਸ਼ਾ, ਪਰ ਕਦੀ ਤੁਸੀਂ ਚੌਦਾਂ ਸਾਲ ਦਾ ਬੱਚਾ ਸਕੂਲੇ ਪੜ੍ਹਨ ਗਿਆ ਹੋਵੇ ਤੇ ਉਹਦੀ ਨਸ਼ੇ ਦੀ ਓਵਰਡੋਜ਼ ਨਾਲ ਡੈਥ ਹੋਈ, ਇਹੋ ਜਿਹੀ ਰਿਪੋਰਟਿੰਗ ਕੀਤੀ ਤੁਸੀਂ ਕਦੀ?
ਜੀ
ਆ ਹੁਣ ਕੱਲ੍ਹ ਦੀ ਅਖਬਾਰ 'ਚ ਅਠਾਰਾਂ ਸਾਲ ਦਾ ਮੁੰਡਾ ਇੱਕ ਮਰਿਆ ਹੈ ਆ ਕਪੂਰਥਲੇ ਦੇ ਕੋਲ ਕਿਤੇ, ਤੁਸੀਂ ਇਹੋ ਜਿਹੀ ਰਿਪੋਰਟਿੰਗ ਕਦੀ ਨਹੀਂ ਕੀਤੀ ਹੋਏਗੀ। ਤੁਸੀਂ ਕਦੀ ਇੱਦਾਂ ਦੀ ਰਿਪੋਰਟਿੰਗ ਨਹੀਂ ਕੀਤੀ ਹੋਏਗੀ ਕਿ ਜਿਹੜੀਆਂ ਧੀਆਂ ਭੈਣਾਂ ਮੁਟਿਆਰਾਂ ਸਾਡੀਆਂ Punjab ਦੀਆਂ ਸੀ ਉਹ ਨਸ਼ੇ ਦੇ ਟੀਕੇ ਲਾਉਂਦੇ ਹੋਣ, ਉਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ।
ਪਰ ਇਹ ਆਰੋਪ ਤਾਂ ਭਾਰਤੀ ਜਨਤਾ ਪਾਰਟੀ ਦੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਵੀ ਲੱਗਦਾ ਰਿਹਾ ਕਿ Punjab ਵਿੱਚ ਨਸ਼ਾ ਉਦੋਂ ਜ਼ਿਆਦਾ ਹੋਇਆ ਜਿਸ ਕਰਕੇ ਅੱਜ ਹਾਲਾਤ ਇਹ ਵਿਗੜ ਗਏ, ਇਹ ਆਮ ਆਦਮੀ ਪਾਰਟੀ ਵੀ ਕਹਿ ਰਹੀ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਗਈ ਨੂੰ, ਦੇਖੋ ਗਠਬੰਧਨ ਦੀ ਸਰਕਾਰ, ਪਹਿਲੀ ਤਾਂ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਨੇਤਾ ਉੱਤੇ ਕਦੀ ਵੀ ਕੋਈ ਵੀ ਨਸ਼ੇ ਦੇ ਗਾਹੇ ਬਗਾਹੇ ਸਿੱਧਾ ਸਿੱਧੇ ਤੌਰ ਤੇ ਨਸ਼ੇ ਦੇ ਨਾਲ ਕੋਈ ਸੰਬੰਧ ਨਹੀਂ।
ਜੀ ਜੀ ਪਰ ਤੁਹਾਡੀ ਭਾਈਵਾਲੀ ਪਾਰਟੀ ਦੇ
ਮੈਂ ਤੁਹਾਨੂੰ ਉੱਤੇ ਆਉਣ ਲੱਗਾ, ਹੁਣ ਸਰਕਾਰ ਤੇ ਆ ਗਏ।
ਜੀ।
ਸਾਡੀ ਗਠਬੰਧਨ ਦੀ ਸਰਕਾਰ ਸੀ, ਉਹ ਗਈ ਨੂੰ ਵੀ ਸੱਤ ਸਾਲ ਹੋ ਗਏ, ਅੱਜ ਅੱਠ ਸਾਲ ਹੋ ਗਏ।
ਜੀ ਜੀ।
ਇਹਨਾਂ ਅੱਠ ਸਾਲਾਂ 'ਚ ਡੈਥ ਰੇਟ ਵੀ ਵਧਿਆ, ਡਰੱਗ ਦੀ ਐਡਿਕਸ਼ਨ ਵੀ ਵਧੀ, ਡਰੱਗ ਦੀ ਸਰਪਲਸ ਸਪਲਾਈ ਉਹ ਵੀ ਵਧੀ।
ਜੀ। ਜੀ। ਜੀ
ਦੇਖੋ, ਅਸੀਂ ਤੁਸੀਂ ਛੋਟੇ ਹੁੰਦੇ ਸੀਗੇ, ਜੇ ਕਿਸੇ ਕੋਲੇ ਕੋਈ ਮਤਲਬ ਅਫੀਮ ਹਾਰਡ ਡਰੱਗ ਦੀ ਕੋਈ ਚਰਚਾ ਵੀ ਕਰਦਾ ਸੀ ਤਾਂ ਨਾਲ ਦੇ ਬੰਦਾ ਕਿਤੇ ਕੰਨ 'ਚ ਨਾ ਸੁਣ ਲੇ, ਇਹ ਜਿਹਾ ਰਹਿੰਦਾ ਸੀ।
ਜੀ ਬਿਲਕੁਲ।
ਅੱਜ ਹਾਰਡ ਡਰੱਗਸ ਜਿਹੜੀਆਂ ਤੁਸੀਂ ਦੇਖਦੇ ਹੋ ਕਿ ਛੋਟੇ ਛੋਟੇ ਬੱਚੇ ਲੈ ਰਹੇ ਆ, ਈਜ਼ੀ ਅਵੇਲੇਬਿਲਟੀ ਹੋ ਗਈ।
ਹੂੰ ਜੀ
ਅਵੇਲੇਬਿਲਟੀ ਇਹਨੂੰ ਠੱਲ ਕਿੰਨੇ ਪਾਣੀ ਸੀ?
ਜੀ
ਦੇਖੋ, ਜੇ ਇਹਨਾਂ ਨੇ ਅਕਾਲੀ ਦਲ ਦੇ ਉੱਤੇ ਜਾਂ ਹੋਰ ਅਕਾਲੀ ਦਲ ਦੇ ਲੀਡਰਾਂ ਦੇ ਉੱਤੇ ਦੋਸ਼ ਲਾਏ, ਲੋਕਾਂ ਨੇ ਉਹਨਾਂ ਨੂੰ ਸੱਤਾ ਤੋਂ ਬਾਹਰ ਕਰਤਾ। ਹੁਣ ਤਾਂ ਸੱਤ ਸਾਲਾਂ ਤੋਂ ਅੱਠ ਸਾਲਾਂ ਤੋਂ ਅਕਾਲੀ ਭਾਜਪਾ ਦੇ ਅਕਾਲੀ ਦਲ ਦਾ ਤਾਂ ਕੋਈ ਉਹ ਨਹੀਂ ਹੈ, ਮੈਂ ਕਿਸੇ ਦੀ ਪੁਸ਼ਤ ਪਨਾਹੀ ਜਾਂ ਪੈਰਵਾਈ ਨਹੀਂ ਕਰ ਰਿਹਾ।
ਜੀ
ਹੁਣ ਅੱਠ ਸਾਲਾਂ ਤੋਂ ਅਕਾਲੀ ਦਲ ਦਾ ਕੋਈ ਮਿਨਿਸਟਰ ਤਾਂ ਨਹੀਂ ਹੈ, ਕੋਈ ਐਮਐਲਏ ਤਾਂ ਨਹੀਂ ਹੈ, ਹੁਣ ਤਾਂ ਇਹਨਾਂ ਦੇ ਹੈ ਨਾ।
ਜੀ ਨਹੀਂ, ਪਰ ਉਦੋਂ ਤਾਂ ਤੁਸੀਂ ਗਠਬੰਧਨ 'ਚ ਸੀ ਨਾ, ਤੁਸੀਂ ਦੇਖੋ ਗਠਬੰਧਨ ਦੇ ਵਿੱਚ ਰਹਿੰਦਿਆਂ ਇਹ ਚੀਜ਼ਾਂ ਵੀ ਰੋਕੀਆਂ ਜਾ ਸਕਦੀਆਂ ਸੀ।
ਮੈਂ ਗਠਬੰਧਨ ਦੇ ਵਿੱਚ ਰਹਿੰਦਿਆਂ ਤੁਸੀਂ ਇਹ ਦੱਸੋ ਕਿੱਥੇ ਤੁਹਾਨੂੰ ਇਦਾਂ ਦੀਆਂ ਵੀਡੀਓਜ਼, ਤੁਸੀਂ ਦੱਸੋ, ਤੁਸੀਂ ਰਿਪੋਰਟਿੰਗ ਕਰਦੇ ਹੋ, ਕਦੀ ਸੁਣਿਆ ਸੀ ਚੌਦਾਂ ਸਾਲ ਦਾ ਬੱਚਾ ਨਸ਼ੇ ਦੀ ਓਵਰਡੋਜ਼ ਨਾਲ ਮਰ ਗਿਆ?
ਨਹੀਂ, ਕਹਿੰਦੇ ਉਹੀ ਉਹਦਾ ਨਤੀਜਾ ਹੈ ਲਗਾਤਾਰ ਆ ਰਿਹਾ ਕਿ ਹੁਣ
ਉਹ ਜਿਹੜਾ ਅੱਜ ਚੌਦਾਂ ਸਾਲਾਂ ਦਾ ਹੈ, ਉਹ ਸਰਕਾਰ ਵੇਲੇ ਤਾਂ ਸੱਤ ਸਾਲ ਦਾ ਸੀ, ਅੱਠ ਸਾਲ ਤਾਂ ਸਰਕਾਰ ਗਈ ਨਹੀਂ ਹੋਈ, ਛੇ ਸਾਲ ਦਾ ਬੱਚਾ ਨਸ਼ੇ ਖਾਣ ਲੱਗ ਪਿਆ ਸੀਗਾ।
ਜੀ ਜੀ ਨਹੀਂ
ਦੇਖੋ, ਇਹ ਤਾਂ ਪੋਲੀਟੀਕਲ ਮੈਂ ਤੁਹਾਡੇ ਸਾਹਮਣੇ ਹੈ ਨਾ ਜੀ, ਅੱਠ ਸਾਲ ਸਰਕਾਰ ਗਈ ਨਹੀਂ ਹੋਈ, ਚੌਦਾਂ ਸਾਲ ਦਾ ਬੱਚਾ ਮਰਿਆ।
ਹਾਂ ਬਿਲਕੁਲ।
ਔਨ ਔਨ that time ਉਹ ਛੇ ਸਾਲ ਦਾ ਸੀ, ਛੇ ਸਾਲ ਦਾ ਤਾਂ ਨਹੀਂ ਨਸ਼ਾ ਕਰਨੇ ਲੱਗ ਗਿਆ ਸੀ।
ਪਰ ਹੁਣ ਜਿਵੇਂ ਆਪਾਂ ਗੈਂਗਸਟਰਾਂ ਦੀ ਗੱਲ ਜਿਹੜੀ ਤੁਸੀਂ ਪੋਸਟ ਪਾਈ ਹੈ, ਬੀਤੇ ਦਿਨੀ ਵੀ ਇੱਕ ਕਿੱਦਾਂ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਦਰ ਦਾ ਕਤਲ ਕਰ ਦਿੱਤਾ ਗਿਆ ਵੈ, ਉਸ ਤੋਂ ਬਾਅਦ ਹੋਰ ਸਗੋਂ ਡਰ ਵੱਧ ਗਿਆ ਲੋਕਾਂ ਦੇ ਵਿੱਚ, ਇਹ ਹੋ ਰਿਹਾ। ਪਰ ਇਹ ਇਹਨੂੰ ਰੋਕਿਆ ਕਿੱਦਾਂ ਜਾ ਸਕਦਾ ਫਿਰ, ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਯੋਗੀ ਯੋਗੀ ਆਦਿੱਤਿਆਨਾਥ ਜੀ ਦੀ ਸਰਕਾਰ ਦੇ ਅੰਦਰ
ਸਰਕਾਰ ਤਾਂ ਕਹਿੰਦੀ ਅਸੀਂ ਐਨਕਾਊਂਟਰ ਕਰ ਰਹੇ ਹਾਂ। ਜੀ
Punjab ਦੇ ਅੰਦਰ ਲੋਕਾਂ 'ਚ ਖੌਫ ਹੈ, ਯੂਪੀ ਦੇ ਵਿੱਚ ਗੁੰਡਿਆਂ 'ਚ ਖੌਫ ਹੈ।
ਜੀ ਜੀ
Punjab ਦੇ ਅੰਦਰ ਗੈਂਗਸਟਰ ਹੋਏ ਕੋਈ, ਇਹ ਜਿਹੜਾ ਕਲਚਰ ਵੱਧ ਰਿਹਾ ਹੈ, ਇਸ ਸੱਪ ਨੇ ਸਾਨੂੰ ਵੀ ਡੰਗਣਾ, ਤੁਹਾਨੂੰ ਵੀ ਡੰਗਣਾ।
ਜੀ ਜੀ ਜੀ
ਕਿਉਂ Punjab ਸਰਕਾਰ ਹਰ ਵਾਰੀ ਗੋਲੀ ਜਿਹੜੀ ਹੈ ਉਹ ਲੱਤ ਤੇ ਕਿਉਂ ਵੱਜ ਰਹੀ ਹੈ?
ਨਹੀਂ ਬਿਲਕੁਲ, ਹੁਣ ਜੇ ਕੋਈ ਭੱਜੇਗਾ ਤਾਂ ਉਹਦੇ ਲੱਤ ਤੇ ਐਨਕਾਊਂਟਰ ਤਾਂ
ਤੇ ਤੁਹਾਡੇ ਕੋਲੇ ਮੈਂ ਅਸੀਂ ਕਹਿੰਦੇ ਆ ਫੜੋ ਮਾਰੋ, ਜਿਹੜਾ ਬੰਦਾ ਹੈਬਿਚੁਅਲ ਕ੍ਰਿਮੀਨਲ, ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਰਹੇ ਹੈ, ਨਿਹੱਤਿਆਂ ਨੂੰ ਮਾਰ ਰਹੇ, ਪੁਲਿਸ ਤੇ ਹਮਲੇ ਕਰ ਰਹੇ ਹੈ, ਤੇ ਜਿਹੜਾ ਜਿਸ ਭਾਸ਼ਾ 'ਚ ਸਮਝਣਾ ਚਾਹੁੰਦਾ ਹੈ, ਸਰਕਾਰ ਨੂੰ ਉਸ ਤਰੀਕੇ ਨਾਲ ਨਿਪਟਣਾ ਪਏਗਾ।
ਜੀ ਜੀ
ਸਿਰਫ ਬਿਆਨਬਾਜ਼ੀ, ਅਖਬਾਰ 'ਚ ਇਸ਼ਤਿਹਾਰ ਦੇਣ ਦੇ ਨਾਲ Punjab ਨਾ ਤਾਂ ਨਸ਼ਾ ਮੁਕਤ ਹੋਣਾ, ਨਾ ਗੁੰਡਾਗਰਦੀ ਮੁਕਤ ਹੋਣਾ, ਨਾ Punjab ਦੇ ਅੰਦਰ ਲਾਅ ਐਂਡ ਆਰਡਰ ਜਿਹੜਾ ਉਹ ਕਾਇਮ ਹੋਣਾ। ਲਾਅ ਐਂਡ ਆਰਡਰ ਜਿਹੜਾ ਕਾਇਮ ਕਰਨ ਦੇ ਲਈ ਸਖਤੀ ਨਾਲ ਨਿਪਟਣਾ ਪਏਗਾ। ਅੱਜ ਤੁਸੀਂ ਦੇਖੋ, ਮਤਲਬ ਜਲੰਧਰ 'ਚ ਹੀ ਲਾ ਲਓ ਤੁਸੀਂ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇੱਥੇ ਦੀ ਜਿਹੜੇ ਮੰਤਰੀ ਐਮਐਲਏ ਹੈ ਜਿਹੜੇ, ਉਹਨਾਂ ਦੇ ਜਿਹੜੇ ਗੈਂਗਸਟਰ ਬੰਦੇ ਹੈ, ਉਹਨਾਂ ਦੇ ਵੱਡਿਆਂ ਦੇ ਕੇਕ ਕੱਟੇ ਜਾ ਰਹੇ ਹੈ।
ਜੀ ਜੀ। ਜੀ, ਫਿਰ ਤੁਸੀਂ ਵਿਰੋਧੀ ਪਾਰਟੀ ਹੋ ਤੁਸੀਂ।
ਅਸੀਂ ਤਾਂ ਵਿਰੋਧ ਕਰ ਰਹੇ ਹਾਂ, ਤਾਂ ਹੀ ਅੱਜ ਤੁਹਾਡੇ ਸਾਹਮਣੇ ਬੈਠਾ ਹਾਂ, ਤਾਂ ਹੀ ਤੁਸੀਂ ਮੈਨੂੰ ਬੁਲਾਇਆ, ਤਾਂ ਹੀ ਮੈਂ ਪੋਸਟ ਪਾਈ।
ਹਾਂਜੀ, ਹੁਣ ਉਹਦੇ 'ਚ ਤਾਂ ਪੋਸਟ 'ਚ ਤੁਸੀਂ ਲਿਖਿਆ ਕਿ ਉੱਤਰ ਪ੍ਰਦੇਸ਼ ਵਰਗਾ ਬਣਿਆ, ਤੁਸੀਂ ਕੀ ਸੋਚਦੇ ਹੋ ਕਿ ਕਿਹੜਾ ਮੁੱਖ ਮੰਤਰੀ ਤੁਹਾਡੇ ਆਏਗਾ ਜਾਂ ਤੁਸੀਂ ਆਓਗੇ ਆਉਣ ਵਾਲੀ ਸਰਕਾਰ ਦੇ ਸਮੇਂ, ਕੀ ਲੱਗ ਰਿਹਾ ਤੁਹਾਨੂੰ?
ਦੇਖੋ, ਸਾਨੂੰ ਹਰਿਆਣਾ ਦੇ ਵਿੱਚ ਬਰੀਫ ਕੇਸ ਦੀ ਪਾਰਟੀ ਕਿਹਾ ਜਾਂਦਾ ਸੀ, ਸਾਡੇ ਚਾਰ ਵਿਧਾਇਕ ਹੁੰਦੇ ਸੀਗੇ ਤੇ ਅੱਜ ਤੀਜੀ ਵਾਰ ਅਸੀਂ ਸਰਕਾਰ ਬਣਾਈ।
ਜੀ।
ਜ਼ਿਆਦਾ ਪੁਰਾਣੀ ਗੱਲ ਨਹੀਂ ਹੈ, ਦੋ ਹਜ਼ਾਰ ਚਾਰ 'ਚ ਕਿਹਾ ਜਾਂਦਾ ਸੀ।
ਜੀ
ਤੇ Punjab ਦੇ ਵਿੱਚ ਵੀ ਜਦੋਂ ਭਾਰਤੀ ਜਨਤਾ ਪਾਰਟੀ ਜਨਸੰਘ ਤੋਂ ਨਿਰਮਾਣ ਹੋਇਆ ਸੀ, ਉਦੋਂ ਦੋ ਸੀਟਾਂ ਤੋਂ ਚੱਲੀ ਸੀ ਤੇ ਅੱਜ ਅਸੀਂ ਤੀਜੀ ਵਾਰ ਦੇਸ਼ 'ਚ ਸਰਕਾਰ ਬਣਾਈ, ਕੇਂਦਰ 'ਚ ਲਗਾਤਾਰ ਬਣਾਈ।
ਜੀ ਜੀ। ਜੀ।
ਔਰ Punjab ਦੇ ਵਿੱਚ ਵੀ ਜਿਹੜੇ ਲੋਕ ਇਹ ਸਮਝਦੇ ਆ ਕਿ ਨਹੀਂ, ਸਾਡੀ ਅਠਾਰਾਂ ਪਰਸੈਂਟ ਵੋਟ ਵਧ ਰਹੀ ਹੈ ਅੱਜ ਪਿੰਡਾਂ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿ ਅੱਜ Punjab ਦੇ ਕਰੀਬ ਚੌਵੀ ਹਜ਼ਾਰ ਬੂਥ ਆ ਉੱਥੇ ਅਸੀਂ ਮਜ਼ਬੂਤ ਹੋ ਗਏ ਹਾਂ, ਮੈਂ ਪਰ ਇਹ ਜ਼ਰੂਰ ਕਹਿਣਾ ਹੈ ਕਿ ਅੱਜ Punjab ਦਾ ਕੋਈ ਇਹੋ ਜਿਹਾ ਪਿੰਡ, ਕੋਈ ਇਹੋ ਜਿਹਾ ਬੂਥ ਨਹੀਂ ਰਿਹਾ ਜਿੱਥੇ ਕਮਲ ਦੇ ਨਿਸ਼ਾਨ ਦਾ ਝੰਡਾ ਨਾ ਲੱਗਦਾ ਹੋਵੇ।
ਜੀ। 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 ਜੀ।
ਅੱਜ ਇਸੇ ਚੀਜ਼ ਦਾ ਸਬੂਤ ਹੈ, ਹਾਰ ਜਿੱਤ ਚੁਣਾਵ ਦੀ ਕੁਝ ਵੀ ਹੋਈ ਹੋਵੇ, ਅਸੀਂ ਬਾਈ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਗਠਬੰਧਨ ਚ ਲੜਦੇ ਸੀ, ਤੇਈ ਸੀਟਾਂ ਤੇ ਲੜਦੇ ਸੀ, ਤੇ ਅੱਜ Punjab ਦੇ ਵਿੱਚ ਤੁਸੀਂ ਇਹ ਦੇਖੋ, ਸਾਡੀ ਤਿੰਨ ਤਾਂ ਲੋਕ ਸਭਾ ਸੀਗੀਆਂ, ਸਾਡਾ ਹੁਸ਼ਿਆਰਪੁਰ, ਸਾਡਾ ਗੁਰਦਾਸਪੁਰ ਔਰ ਅੰਮ੍ਰਿਤਸਰ, ਤਿੰਨ ਤਾਂ ਅਸੀਂ ਉਹ ਲੜੇ ਹੀ ਲੜੇ।
ਜੀ ਜੀ। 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 ਜੀ।
ਫਿਰੋਜ਼ਪੁਰ ਸਾਡੀ ਸੱਤ ਹਜ਼ਾਰ ਤੋਂ ਸਾਡਾ ਕੈਂਡੀਡੇਟ ਸਿਰਫ ਆ ਰਿਹਾ, ਦੂਜੇ ਨੰਬਰ ਤੇ ਆਇਆ।
ਜੀ
ਪਟਿਆਲਾ ਅਸੀਂ ਦੂਜੇ ਨੰਬਰ ਤੇ ਰਹੇ, ਫਿਰ ਅਸੀਂ ਲੁਧਿਆਣੇ ਦੂਜੇ ਨੰਬਰ ਤੇ ਰਹੇ, ਜਲੰਧਰ ਅਸੀਂ ਦੂਜੇ ਨੰਬਰ ਤੇ ਰਹੇ।
ਜੀ ਜੀ।
ਇਹ ਸੱਤ ਸੀਟਾਂ ਇਦਾਂ ਦੀਆਂ ਜਿੱਥੇ ਭਾਜਪਾ ਦਾ ਸਿੱਧੇ ਤੌਰ ਦੇ ਉੱਤੇ,
ਨਹੀਂ, ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਸਰਕਾਰ ਬਣਾਓਗੇ?
ਮੈਂ ਕਿਹਾ ਅਸੀਂ ਤਾਂ ਕਹਿੰਦੇ ਹੀ ਹੈ, ਪਰ ਲੋਕ ਵੀ ਹੁਣ ਚਾਹਣ ਲੱਗ ਪਏ ਇੱਕ ਬਿਹਤਰ ਵਿਕਲਪ ਦੀ, Punjab ਦੀ ਖੁਸ਼ਹਾਲੀ ਦੇ ਲਈ ਜੇ ਵਿਕਲਪ ਦੇ ਤੌਰ ਤੇ Punjabi ਜਿਹੜੇ ਕਿਸੇ ਪਾਰਟੀ ਨੂੰ ਦੇਖ ਰਹੇ ਆ, ਉਹ ਭਾਰਤੀ ਜਨਤਾ ਪਾਰਟੀ ਨੂੰ ਦੇਖ ਰਹੇ ਆ।
ਅੱਛਾ, ਇਕੱਲੇ ਜਦੋਂ ਸੂਬੇ ਦੇ ਵਿੱਚ ਕੁਝ ਕ੍ਰਾਈਮ ਹੁੰਦਾ ਹੈ, ਇਕੱਲੇ ਉਹਦੇ ਲਈ ਇਕੱਲੇ ਸੂਬੇ ਦੀਆਂ ਸਰਕਾਰਾਂ ਜਾਂ ਪੁਲਿਸ ਥੋੜ੍ਹਾ ਜ਼ਿੰਮੇਵਾਰੀ, ਕੇਂਦਰ ਦਾ ਵੀ ਤਾਂ ਕੁਝ ਜ਼ਿੰਮੇਵਾਰੀ ਬਣਦੀ। ਕੇਂਦਰ 'ਚ ਤੁਸੀਂ ਹੈਗੇ ਨਾ, ਦੇਖੋ ਕੁਛ ਨਾ ਕੁਛ ਤਾਂ ਹੋ ਸਕਦਾ ਨਾ ਸੈਂਟਰ।
ਦੇਖੋ, ਐਨ ਆਈ ਏ ਕੱਲ੍ਹ ਵੀ ਜਲੰਧਰ ਰੇਡ ਕੀਤੀ, ਜਿਹੜੇ ਵੱਡੇ ਵੱਡੇ ਕੇਸ ਟ੍ਰੇਸ ਆਊਟ ਹੋ ਰਹੇ ਆ ਐਨ ਆਈ ਏ ਕਰ ਰਹੀ ਹੈ।
ਜੀ ਜੀ।
ਦੇਖੋ, ਕ੍ਰਾਈਮ ਦੇ ਉੱਤੇ ਮੈਂ ਇਹਨੂੰ ਪੋਲੀਟੀਕਲ ਗੱਲ ਤੋਂ ਬਾਹਰ ਜਾ ਕੇ ਕਹਿਣਾ ਚਾਹੁੰਦਾ, ਇੱਕ ਕਲੈਕਟਿਵ ਰਿਸਪੌਂਸਿਬਿਲਟੀ ਜ਼ਰੂਰ ਹੁੰਦੀ ਹੈ, ਵਰਕਿੰਗ ਹੁੰਦੀ ਹੈ, ਸ਼ੇਅਰਿੰਗ ਹੁੰਦੀ ਹੈ ਆਪਸ 'ਚ ਆਈਡੀਆਜ਼ ਦੀ, ਵਰਕਿੰਗ ਦੀ, ਤੇ ਉਹਨੂੰ ਠੱਲ ਪਾਈ ਜਾਂਦੀ ਇਨਫੋਰਮੇਸ਼ਨ ਦੀ ਜੋ ਵੀ ਹੈ।
ਜੀ ਬਿਲਕੁਲ ਬਿਲਕੁਲ, ਇਨਫੋਰਮੇਸ਼ਨਸ ਦੀ, ਬਿਲਕੁਲ। ਹੂੰ
Punjab ਹੁਣ ਯੂਪੀ ਦੇ ਅੰਦਰ ਕੇਂਦਰ ਸਰਕਾਰ ਦਾ ਰੋਲ ਰਿਹਾ ਹੋਊਗਾ, ਪਰ ਉੱਥੇ ਦੇ ਸੂਬੇ ਦੇ ਮੁੱਖ ਮੰਤਰੀ ਨੇ ਠਾਣਿਆ ਕਿ ਮੈਂ ਗੁੰਡਾਗਰਦੀ ਨੂੰ ਖਤਮ ਕਰਨਾ।
ਜੀ ਹੂੰ
ਬਿਹਾਰ ਦੇ ਇੱਕ ਛਤਰ ਰਾਜ ਹੁੰਦਾ ਸੀਗਾ,
ਜੀ
ਕਿ ਇੱਥੇ ਗੁੰਡਾਗਰਦੀ ਫਿਲਮਾਂ ਬਣ ਗਈਆਂ ਅਪਹਰਨ ਵਰਗੀਆਂ ਤੇ ਬਿਹਾਰ 'ਚ ਨਿਤਿਸ਼ ਕੁਮਾਰ ਜੀ ਆਏ, ਭਾਰਤੀ ਜਨਤਾ ਪਾਰਟੀ ਦੀ ਜਦੋਂ ਪਹਿਲੀ ਵਾਰ ਉਹਨਾਂ ਨਾਲ ਗਠਬੰਧਨ ਸਰਕਾਰ ਬਣੀ, ਅੱਜ ਯੂਪੀ ਦੀ ਯੂਪੀ ਔਰ ਬਿਹਾਰ ਦੋਨੋਂ ਹੀ ਗੁੰਡਾਗਰਦੀ ਦੇ ਨਾਮ ਤੋਂ ਨਹੀਂ ਜਾਣੇ ਜਾ ਰਹੇ।
ਜੀ, ਜੀ
ਅੱਜ ਇੰਡਸਟਰੀ ਉੱਥੇ ਹੈ, ਕਾਰੋਬਾਰ ਉੱਥੇ ਹੈ, ਸਭ ਕੁਝ ਉੱਥੇ ਹੈ।
ਨਹੀਂ ਫਿਰ
ਤੇ ਅੱਜ Punjab 'ਚ ਇੰਡਸਟਰੀ ਜਿਹੜੀ ਸੀਗੀ ਉਹ ਵੀ ਚਲੇ ਗਈ। Punjab ਦੇ ਜਵਾਨ ਜਿਹੜੇ ਹੈ ਉਹ ਨਸ਼ੇ ਦੀ ਦਲਦਲ 'ਚ ਫਸਦੇ ਜਾ ਰਹੇ ਔਰ ਵਪਾਰੀ ਜਿਹੜੇ ਪਲਾਇਨ ਕਰਦੇ ਜਾ ਰਹੇ, ਜਿਹਦੀਆਂ ਸਿੱਧੀਆਂ ਸਿੱਧੀਆਂ ਉਦਾਹਰਨਾਂ ਤੁਸੀਂ ਅਸੀਂ ਸਾਰਿਆਂ ਨੇ ਅਖਬਾਰਾਂ 'ਚ ਪੜ੍ਹਿਆ, ਰਿਪੋਰਟਿੰਗ, ਔਰ ਵਪਾਰੀਆਂ ਨੇ ਖੁਦ ਕਿਹਾ।
ਜੀ
ਜਲੰਧਰ 'ਚ ਹਵੇਲੀ ਹੈਰੀਟੇਜ ਆ ਇਹਨਾਂ ਨੇ ਖੋਲ੍ਹਿਆ ਸੀ, ਉੱਥੇ ਅਗਲੇ ਨੂੰ ਬੋਰਡ ਲਾਣਾ ਪੈ ਗਿਆ।
ਜੀ। ਅੱਛਾ ਚਲੋ, ਹੁਣ ਮੈਨੂੰ ਇਹ ਦੱਸੋ ਆਖਰ ਦੇ ਵਿੱਚ ਕੀ ਕਰੇ ਸਰਕਾਰ, ਕਿ ਕਿੱਦਾਂ ਦਾ ਹੋਣਾ ਚਾਹੀਦਾ, ਕੀ ਤੁਸੀਂ ਸੋਚਦੇ ਹੋ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੇਰੇ ਵੀ ਮੁੱਖ ਮੰਤਰੀ ਹੈ, ਤੁਹਾਡੇ ਵੀ ਮੁੱਖ ਮੰਤਰੀ ਹੈ।
ਜੀ।
ਜ਼ੀਰੋ ਟੋਲਰੈਂਸ ਜਿਹੜੀ ਹੈ ਗੁੰਡਾਗਰਦੀ ਦੇ ਉੱਤੇ, ਜਿਹੜੇ ਗੋਲੀਆਂ ਚਲਾ ਰਹੇ ਆ ਨਾ, ਉਹ ਚਾਹੇ ਕਿਸੇ ਜਾਤੀ ਪੰਥ ਸਮੁਦਾਇ ਦਾ, ਕਿਸੇ ਪੋਲੀਟੀਕਲ ਪਾਰਟੀ ਦਾ ਬੰਦਾ ਹੋਵੇ, ਕਿਸੇ ਦਾ ਸਪੋਰਟਰ ਹੋਵੇ, ਜਿੱਦਾਂ ਦੀ ਭਾਸ਼ਾ ਉਹ ਸਮਝਦਾ ਉਹਨੂੰ ਉੱਦਾਂ ਦੀ ਸਮਝਾਈ ਜਾਵੇ, ਚਾਹੇ ਕੋਈ ਵੀ ਹੋਵੇ।
ਜੀ ਜੀ ਜੀ, ਨਹੀਂ, ਇਹਦੇ 'ਚ ਨਾ ਇੱਕ ਪਰ ਆਮ ਲੋਕਾਂ ਦਾ ਇੱਕ ਆਰੋਪ ਲੱਗ ਜਾਂਦਾ ਕਿ ਪਾਰਟੀਆਂ ਵਾਲੇ, ਭਾਵੇਂ ਕੋਈ ਵੀ ਪਾਰਟੀ ਹੋਵੇ, ਮੈਂ ਕਿਸੇ ਪਾਰਟੀ ਦਾ ਤੁਹਾਡੀ ਦਾ ਨਹੀਂ ਨਾਮ ਲੈ ਰਿਹਾ, ਉਹ ਆਪ ਹੀ ਇਹਨਾਂ ਨੂੰ ਸਪੋਰਟ ਕਰਨ ਆ ਜਾਂਦੇ ਨੇ।
ਮੈਂ ਕਿਸੇ ਹੋਰ ਪਾਰਟੀ ਦੀ ਤਾਂ ਗਰੰਟੀ ਨਹੀਂ ਦਿੰਦਾ, ਉਹ ਸਾਰਿਆਂ ਨੇ ਦੇਖਿਆ।
ਜੀ ਜੀ
ਮੈਂ ਭਾਰਤੀ ਜਨਤਾ ਪਾਰਟੀ ਦੀ ਤੁਹਾਡੇ ਟੀਵੀ ਚੈਨਲ ਦੇ ਉੱਤੇ ਕਹਿ ਰਿਹਾ, ਸਾਡੀ ਭਾਰਤੀ ਜਨਤਾ ਪਾਰਟੀ ਦਾ ਕੋਈ ਲੀਡਰ ਤੁਹਾਨੂੰ ਕਿਸੇ ਨਸ਼ਾ ਵੇਚਣ ਵਾਲੇ ਦੇ, ਕਿਸੇ ਗੈਂਗਸਟਰ ਨੂੰ ਪੁਸ਼ਤ ਪਨਾਹੀ ਕਰਦਾ ਨਜ਼ਰ ਨਹੀਂ ਆਏਗਾ ਤੇ ਨਾ ਹੀ ਕਿਸੇ ਮਾੜੇ ਅਨਸਰ ਦੇ ਨਾਲ ਖੜਾ ਨਜ਼ਰ ਆਏਗਾ।
ਜੀ, ਜੀ, ਜੀ।
ਠੀਕ ਹੈ, ਪੋਲੀਟੀਕਲ ਲਾਈਫ 'ਚ ਕਿਸੇ ਪਬਲਿਕ ਫੰਕਸ਼ਨ 'ਚ ਕੋਈ ਮਾੜਾ ਅਨਸਰ ਆ ਕੇ ਕੋਲ ਖੜ ਜੇ ਖੜ ਜੇ, ਪਰ ਸਾਡਾ ਕੋਈ ਲੀਡਰ ਕਿਸੇ ਦੇ ਬਰਥਡੇ ਦੇ ਕੇਕ ਨਹੀਂ ਕੱਟਦਾ ਹੋਏਗਾ। ਸਾਡਾ ਕੋਈ ਲੀਡਰ ਉਹਦੇ ਘਰ 'ਚ ਪੱਗ ਬੰਨ੍ਹ ਕੇ ਪਾਰਟੀ ਫੰਕਸ਼ਨਾਂ 'ਤੇ ਨਹੀਂ ਜਾਂਦਾ ਹੋਏਗਾ। ਸਾਡੇ ਕਿਸੇ ਲੀਡਰ ਦੇ ਨਾਲ ਉਹਦੇ ਕਿਸੇ ਪ੍ਰਕਾਰ ਦੇ ਕੋਈ ਸੰਬੰਧ ਨਹੀਂ ਹੋਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਹੀ ਐਸੀ ਪਾਰਟੀ ਹੈ, ਸਾਡੇ ਲਈ Punjab, ਪੰਜਾਬੀਅਤ, Punjabi ਪਹਿਲਾਂ ਹੈ, ਸੱਤਾ ਬਾਅਦ ਚੋਂ ਹੈ। ਉਹਦਾ ਉਦਾਹਰਣ ਇਹ ਹੈ ਕਿ ਅਕਾਲੀ ਦਲ ਭਾਜਪਾ ਗਠਬੰਧਨ ਦੀ ਸਰਕਾਰ 'ਚ ਸਾਡਾ ਅਧਿਕਾਰ ਸੀ ਉਪ ਮੁੱਖ ਮੰਤਰੀ ਬਣਨਾ, ਪਰ ਅਸੀਂ Punjab, ਪੰਜਾਬੀਅਤ, Punjabi, ਪੰਜਾਬੀਆਂ ਦੀ, Punjab ਦੀ ਅਮਨ ਸ਼ਾਂਤੀ, ਭਾਈਚਾਰੇ, ਤਰੱਕੀ ਦੇ ਲਈ ਅਸੀਂ ਉਹਨੂੰ ਤਿਆਗਿਆ।
ਜੀ, ਜੀ ਜੀ
ਉਪ ਮੁੱਖ ਮੰਤਰੀ ਔਰ ਮੁੱਖ ਮੰਤਰੀ ਅਕਾਲੀ ਦਲ ਦਾ ਸਵੀਕਾਰ ਕੀਤਾ ਸੀ, ਕਿਉਂਕਿ ਅਸੀਂ Punjab ਨੂੰ ਅੱਗੇ ਵਧਾਉਣਾ ਚਾਹੁੰਦੇ ਸੀਗੇ। ਤੇ Punjab ਦੇ ਵਿੱਚ ਅੱਜ Punjab ਦੇ ਲੋਕ ਜਿਹੜੇ ਹੈ ਉਹ ਭਾਰਤੀ ਜਨਤਾ ਪਾਰਟੀ, ਮੈਂ ਰੰਗਪੁਰੀ ਜੀ ਤੁਹਾਡੇ ਮਾਧਿਅਮ ਨਾਲ ਇਹ ਸਿੱਧੇ ਤੌਰ ਤੇ ਕਹਿਣਾ ਚਾਹੁੰਦਾ ਕਿ ਮੈਂ
ਜੀ ਜੀ
ਕੰਪੈਰੀਜ਼ਨ ਕਰੋ, ਜਿਨ੍ਹਾਂ ਸੂਬਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਉਹ ਸੂਬੇ ਤਰੱਕੀ ਕਰ ਰਹੇ, ਚਾਹੇ ਉਹ ਹਰਿਆਣਾ ਹੋਏ, ਗੋਆ ਹੋਏ, ਰਾਜਸਥਾਨ ਹੋਏ, ਮੱਧ ਪ੍ਰਦੇਸ਼ ਹੋਏ, ਗੁਜਰਾਤ ਹੋਏ, ਮਹਾਰਾਸ਼ਟਰ ਹੋਵੇ, ਜਿੱਥੇ ਜਿੱਥੇ BJP ਦੀ ਸਰਕਾਰ ਹੈ ਉਹ ਸੂਬੇ ਤਰੱਕੀ ਕਰ ਰਹੇ ਆ।
ਜੀ, ਜੀ,
ਤੇ ਸਾਡਾ ਵੀ ਹੁਣ ਤਰੱਕੀ ਕਰਨ ਦਾ ਸਮਾਂ ਹੈ।
ਜੀ
ਹੁਣ Punjab ਨੂੰ ਇਸ ਗੰਦੀ ਰਾਜਨੀਤੀ ਤੋਂ ਬਾਹਰ ਕੱਢਣ ਦਾ, ਜਿਹਨਾਂ ਲੋਕਾਂ ਨੇ ਝੂਠੇ ਵਾਅਦੇ ਕੀਤੇ ਤੇ ਉਹਨਾਂ ਨੂੰ ਜਵਾਬ ਦੇਣ ਦਾ ਟਾਈਮ ਹੈ।
ਜੀ
ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਚੱਲਦਾ ਕੀਤਾ ਔਰ Punjab 'ਚ ਚੱਲਦਾ ਕਰਨਗੇ, ਕਿਉਂਕਿ ਲੋਕ ਨਰਿੰਦਰ ਮੋਦੀ ਜੀ ਦੇ ਨੇਤਰਤਵ ਤੇ ਭਾਰਤੀ ਜਨਤਾ ਪਾਰਟੀ ਦੇ ਇਰਾਦਿਆਂ ਤੇ ਵਿਸ਼ਵਾਸ ਕਰਦੇ ਆ ਔਰ ਭਾਰਤੀ ਜਨਤਾ ਪਾਰਟੀ ਇੱਕ ਮਾਤਰ ਦੇਸ਼ 'ਚ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ।
ਜੀ
ਔਰ ਅਸੀਂ Punjab ਨੂੰ ਵੀ ਖੁਸ਼ਹਾਲ ਹਰਿਆ ਭਰਿਆ Punjab, ਪੰਜ ਦਰਿਆ ਦੀ ਧਰਤੀ, ਇਹਦੀ ਮਹਾਨ ਵਿਰਾਸਤ, ਮਹਾਨ ਪਹਿਚਾਣ ਜਿਹੜੀ ਪਹਿਲਾਂ ਵੀ ਸੀ ਹੁਣ ਵੀ ਹੈ, ਤੇ ਜਿਹੜਾ ਥੱਬਾ ਇਹਨਾਂ ਅੱਠਾਂ ਦਸਾਂ ਸਾਲਾਂ 'ਚ ਲੱਗਾ ਉਹਨੂੰ ਧੋ ਕੇ ਖੁਸ਼ਹਾਲ Punjab ਬਣਾਵਾਂਗੇ, ਇੱਕ ਤਰੱਕੀ ਵਾਲਾ Punjab ਬਣਾਵਾਂਗੇ ਜਿੱਥੇ ਹਰ ਹੱਥ ਨੂੰ ਕੰਮ ਮਿਲੇਗਾ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇਗਾ, ਵਪਾਰੀਆਂ ਨੂੰ ਤਰੱਕੀ ਵੀ ਮਿਲੇਗੀ ਔਰ ਮਹਿਫੂਜ਼ ਰਹਿਣ ਦਾ ਵਾਤਾਵਰਣ ਵੀ ਮਿਲੇਗਾ। ਕਿਸੇ ਟੀਚਰ ਦੇ ਉੱਤੇ ਲਾਠੀ ਚਾਰਜ ਨਹੀਂ ਹੋਏਗਾ, ਕਿਸੇ ਸਰਕਾਰੀ ਕਰਮਚਾਰੀ ਨਾਲ ਧੱਕਾ ਨਹੀਂ ਹੋਏਗਾ।
ਨਹੀਂ, ਇਹ ਤਾਂ ਵਾਅਦੇ ਆਮ ਆਦਮੀ ਪਾਰਟੀ ਵੀ ਕਰਦੀ ਸੀ ਕਿ ਕੁਝ ਨਹੀਂ ਹੋਏਗਾ।
ਆਮ ਆਦਮੀ, ਮੈਂ ਤੁਹਾਨੂੰ ਤਾਂ ਹੀ ਕਿਹਾ ਨਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਕਿ ਇਹਨਾਂ ਨੇ ਕਹੇ ਅਸੀਂ ਕਰਾਂਗੇ।
ਜੀ
ਅਸੀਂ ਕਿਹਾ ਜਿਹੜਾ ਕਿਸੇ ਵੀ ਤੁਸੀਂ ਆ ਜਾਓ ਜੇਕਰ ਅਸੀਂ ਕਿਸੇ ਸੂਬੇ 'ਚ ਸਰਕਾਰ ਬਣਾਈ, ਜੋ ਕਿਹਾ ਉਹ ਕੀਤਾ।
ਜੀ, ਨਹੀਂ, ਪਰ ਲੋਕਾਂ ਦਾ ਫਿਰ ਇਹੀ ਆਰੋਪ ਰਹਿੰਦਾ, ਮੈਂ ਆਖਰ ਤੇ ਇਹੀ ਪੁੱਛਣਾ ਚਾਹੁੰਦਾ, ਉਹ ਕਹਿੰਦੇ ਕਿ ਇਲੈਕਸ਼ਨ ਤੋਂ ਪਹਿਲਾਂ ਤਾਂ
ਭਾਰਤੀ ਜਨਤਾ ਰੰਗਪੁਰੀ ਜੀ, ਜਿੱਥੇ ਜਿੱਥੇ BJP ਦੀ ਸਰਕਾਰ ਹੈ, ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਗੈਰ ਭਾਜਪਾ ਰਾਜ ਸ਼ਾਸਿਤ ਦੀ ਗੱਲ ਕਰ ਰਹੇ ਹੋ, ਤੁਹਾਡੇ ਕੋਲ ਅੱਜ ਗੂਗਲ ਦਾ ਯੁੱਗ ਹੈ, ਆਪਾਂ ਅਗਲੀ ਵਾਰ ਫਿਰ ਬੈਠ ਜਾਂਗੇ।
ਜੀ
ਜਿੱਥੇ ਜਿੱਥੇ BJP ਦੀ ਸਰਕਾਰ ਹੈ, BJP ਨੇ ਚੁਣਾਵੀ ਮੈਨੀਫੈਸਟੋ 'ਚ ਜੋ ਵਾਅਦੇ ਕੀਤੇ, ਜੋ ਪੂਰੇ ਨਹੀਂ ਕੀਤੇ ਤੇ ਲੋਕਾਂ 'ਚ ਵਿਰੋਧ ਹੈ, ਉਹ ਇੱਕ ਉਦਾਹਰਨ ਪੂਰੇ ਦੇਸ਼ ਦੇ ਅੰਦਰ ਸਾਡੀ ਬਾਰਾਂ ਤੋਂ ਚੌਦਾਂ ਰਾਜਿਆਂ 'ਚ ਸਿੱਧੇ ਤੌਰ ਤੇ ਸਰਕਾਰ ਹੈ, ਉਹ ਉਹਨਾਂ ਦੇ ਵਿੱਚੋਂ ਇੱਕ ਰਾਜ 'ਚੋਂ ਇੱਕ ਮੁੱਦਾ ਇਹੋ ਜਿਹਾ ਲੈ ਆਓ ਕਿ ਭਾਰਤੀ ਜਨਤਾ ਪਾਰਟੀ ਨੇ ਕਿਹਾ ਸੀ ਤੇ ਇਹ ਕੀਤਾ ਨਹੀਂ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ। ਅਸੀਂ ਜੋ ਕਿਹਾ ਉਹ ਵੀ ਕੀਤਾ, ਜੋ ਨਹੀਂ ਕਿਹਾ ਸੀ ਤਰੱਕੀ ਦੇ ਲਈ ਜਾਂ ਵਾਅਦਾ ਨਹੀਂ ਕੀਤਾ ਸੀ, ਪਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹ ਵੀ ਕੰਮ ਕੀਤਾ ਕਿ ਉਸ ਸੂਬੇ ਦੀ, ਉਸ ਇਲਾਕੇ ਦੇ ਲੋਕਾਂ ਦੀ ਤਰੱਕੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਨੇਤਰਤਵ ਦਿੱਤਾ।
ਜੀ, ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖਿਆ ਕਿ ਅਸ਼ੋਕ ਸਰੀਨ ਹਿੱਕੀ ਜੀ ਨੇ ਕਿਹਾ ਕਿ ਹੁਣ Punjab ਦੇ ਵਿੱਚ Punjab ਦੇ ਮੁੱਖ ਮੰਤਰੀ ਨੂੰ ਜ਼ੀਰੋ ਟੋਲਰੈਂਸ ਰੱਖਣਾ ਚਾਹੀਦਾ, ਖਾਸ ਕਰਕੇ ਗੈਂਗਸਟਰ ਜਾਂ ਗੈਂਗਿਜ਼ਮ ਦੇ ਉੱਤੇ, ਤਾਂ ਹੀ Punjab 'ਚ ਅਪਰਾਧ ਰੁਕ ਸਕਦਾ ਹੈ। ਸੋ ਬਹੁਤ ਮਿਹਰਬਾਨੀ, ਵਾਇਸ ਆਫ Punjab ਨਾਲ ਜੁੜੇ ਰਹੋ। ਧੰਨਵਾਦ।
ਧੰਨਵਾਦ।